ਜਲੰਧਰ ਵੈਸਟ ਦੇ ਵਿੱਚ ਵੀ aam aadmi party ਨੇ ਆਖਿਰਕਾਰ ਆਪਣਾ ਝਾੜੂ ਫੇਰ ਹੀ ਦਿੱਤਾ ਹੈ। ਜੀ ਹਾਂ, ਵੱਡੀ ਲੀਡ ਦੇ ਨਾਲ ਜਿੱਤੇ ਨੇ ਮੋਹਿੰਦਰ ਭਗਤ। ਦੱਸਦੇ ਕਿ ਅਜੇ ਵੀ ਫਾਈਨਲ ਅਨਾਉਂਸ ਨਹੀਂ ਹੋਇਆ ਉਹਨਾਂ ਦੀ ਜਿੱਤ ਨੂੰ ਲੈ ਕੇ, ਪਰ ਵੋਟ ਕਾਊਂਟ ਦੇ ਹਿਸਾਬ ਦੇ ਨਾਲ ਮੋਹਿੰਦਰ ਭਗਤ ਦੀ ਹੀ ਜਿੱਤ ਹੋਈ ਹੈ। ਤਾਂ ਦੱਸਦੇ ਕਿ ਵੱਡੀ ਖਬਰ ਇੱਕ ਇਹ ਵੀ ਸਾਹਮਣੇ ਆਈ ਹੈ ਕਿ sheetal angural ਹੁਣ ਦੂਜੇ ਨੰਬਰ ਤੇ ਆ ਗਏ ਨੇ। ਜੀ ਹਾਂ, ਭਾਜਪਾ ਦੇ ਉਮੀਦਵਾਰ sheetal angural ਦੂਜੇ ਨੰਬਰ ਤੇ ਆ ਗਏ ਨੇ, ਜਦਕਿ ਪਹਿਲਾਂ aam aadmi party ਦੇ ਉਮੀਦਵਾਰ ਮੋਹਿੰਦਰ ਭਗਤ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਰਿੰਦਰ ਕੌਰ ਦੇ ਵਿਚਕਾਰ ਫਸਵਾਂ ਮੁਕਾਬਲਾ ਚੱਲ ਰਿਹਾ ਸੀ। ਤਾਂ ਦੂਜੇ ਨੰਬਰ ਤੇ ਪਹਿਲਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਰਿੰਦਰ ਕੌਰ ਸੀ, ਤਾਂ ਤੀਜੇ ਨੰਬਰ ਤੇ ਭਾਜਪਾ ਦੇ ਉਮੀਦਵਾਰ sheetal angural ਸੀ। ਤਾਂ ਹੁਣ sheetal angural ਨੇ ਬਾਜੀ ਮਾਰ ਲਈ ਹੈ, ਤਾਂ ਉਹ ਦੂਜੇ ਨੰਬਰ ਤੇ ਆ ਗਏ ਨੇ ਤੇ ਤੀਜੇ ਨੰਬਰ ਤੇ ਕਾਂਗਰਸ ਪਾਰਟੀ ਦੀ ਉਮੀਦਵਾਰ ਸੁਰਿੰਦਰ ਕੌਰ ਹੈ। ਤਾਂ ਪਹਿਲੇ ਤੇ ਮੋਹਿੰਦਰ ਭਗਤ ਹੀ ਨੇ। ਹੁਣ ਤੱਕ ਜਿੰਨੇ ਵੀ ਰਾਊਂਡ ਸਾਹਮਣੇ ਆਏ ਨੇ, ਤਾਂ ਸਾਰੇ ਰਾਊਂਡਾਂ ਦੇ ਵਿੱਚ ਮੋਹਿੰਦਰ ਭਗਤ ਨੇ ਹੀ ਬਾਜ਼ੀ ਮਾਰੀ ਹੈ। ਤਾਂ ਹੁਣ ਸਿਰਫ ਐਲਾਨ ਹੋਣਾ ਹੀ ਬਾਕੀ ਹੈ ਜਿੱਤ ਨੂੰ ਲੈ ਕੇ, ਪਰ ਜਿੱਤ ਤਾਂ ਹੁਣ ਮੋਹਿੰਦਰ ਭਗਤ ਦੀ ਹੀ ਹੋ ਚੁੱਕੀ ਹੈ। ਘਰ ਦੇ ਵਿੱਚ ਜਸ਼ਨ ਦਾ ਮਾਹੌਲ ਬਣ ਗਿਆ, ਪਟਾਕੇ aam aadmi party ਦੇ ਵਰਕਰਾਂ ਦੇ ਵੱਲੋਂ ਚਲਾਏ ਜਾ ਰਹੇ ਨੇ, ਢੋਲ ਢਮੱਕਿਆਂ ਦੀ ਥਾਪ ਤੇ ਨੱਚਦੇ ਹੋਏ ਵਰਕਰ ਨਜ਼ਰ ਆ ਰਹੇ ਨੇ। ਤਾਂ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਜਲੰਧਰ ਵੈਸਟ ਦੇ ਵਿੱਚ ਅਤੇ ਮੋਹਿੰਦਰ ਭਗਤ ਦੇ ਘਰ ਦੇ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ।